ਟਰੰਪ ਐਡਮਿਨਿਸਟ੍ਰੇਸ਼ਨ ਨੂੰ ਕਿਹਾ ਜਾ ਰਿਹਾ ਹੈ ਕਿ Mexico ਨੇ ਛੱਬੀ ਕਾਰਟਲ ਫਿਗਰਸ, ਯਾਨੀ ਕਿ ਜਿਨ੍ਹਾਂ ਦਾ ਹੱਥ ਡਰੱਗਸ ਦੇ ਵਿੱਚ ਜਾਂ ਸਮਗਲਿੰਗ ਦੇ ਵਿੱਚ ਹੁੰਦਾ ਹੈ, ਜਿਹੜੇ ਵੱਡੇ, ਹਾਂਜੀ ਜੀ, ਕਤਲਾਂ ਦੇ ਵਿੱਚ ਜਿਹੜੇ ਵੱਡੇ ਜਿਹੜੇ ਕ੍ਰਿਮੀਨਲਸ ਨੇ ਵੱਡੇ, ਜੇ ਜੋ ਕਿ ਵਾਂਟਡ ਸੀਗੇ ਯੂਐਸ ਦੇ ਵਿੱਚ, ਉਹਨਾਂ ਨੂੰ ਹੈਂਡਓਵਰ ਕਰਨ ਦਾ ਫੈਸਲਾ ਲਿਆ ਹੈ।
ਕਤਲਾਂ ਦੇ ਵਿੱਚ। ਹੂੰ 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 ਜਿਹੜੇ ਡਰੱਗ ਡੀਲਰ ਇਹਨਾਂ ਦੇ ਮਤਲਬ ਏਰੀਆ ਦੇ ਵਿੱਚ, ਅਮਰੀਕਾ ਦੇ ਬਾਉਂਡਰੀ ਦੇ ਅੰਦਰ ਫੜੇ ਗਏ ਤੇ ਉਹ ਵਾਪਸ ਆ ਕੇ ਭੱਜ ਕੇ ਫੇਰ ਇੱਥੇ ਆ ਗਏ Mexico 'ਚ, ਉਹਨਾਂ ਤੇ ਮੁਕੱਦਮੇ ਚੱਲਦੇ ਆ।
ਹੂੰ
ਹੁਣ ਉਹ ਕਹਿੰਦੇ ਵੀ ਸਾਡੇ ਹਵਾਲੇ ਕਰੋ। ਔਰ ਇਹ ਤੋਂ ਪਹਿਲਾਂ ਫਰਵਰੀ ਦੇ ਵਿੱਚ ਹਵਾਲੇ ਕੀਤੇ, ਉਨੱਤੀ ਸੀ ਕਿ ਛੱਬੀ ਸੀਗੇ, ਉਨੱਤੀ ਸੀਗੇ।
ਹੂੰ। ਹੂੰ
ਤੇ ਹੁਣ ਵੀ ਕੁਝ ਜਿਹੜੇ ਕੱਲ ਹੀ ਮੇਰੇ ਖਿਆਲ ਦੱਸਿਆ ਗਿਆ ਕਿ ਛੱਬੀ ਹੋਰ ਜਿਹੜੇ ਇਹ ਹਾਈ ਰੈਂਕਲ ਕਾਰਟਲ ਫਿਗਰਸ ਹੈ, ਇਹ ਕੋਈ ਛੋਟੇ ਮੋਟੇ ਨਹੀਂ, ਉਹ ਅਮਰੀਕਾ ਦੇ ਐਡਮਿਨਿਸਟ੍ਰੇਸ਼ਨ ਦੇ ਹਵਾਲੇ ਉਹਨਾਂ ਨੇ ਕਰ ਦਿੱਤੇ ਆ, ਜਿਹਦੇ ਨਾਲ ਲੱਗਦਾ ਕਿ ਉਹਨਾਂ ਦਾ ਗੁੱਸਾ ਜਿਹੜਾ ਉਹ ਢੈਲਾ ਤੇ ਉਹਨਾਂ ਵਾਸਤੇ ਕਾਫੀ ਉਹਨਾਂ ਨੇ ਚੰਗਾ ਰਵੱਈਆ, ਨਰਮ ਰਵੱਈਆ ਵਰਤਿਆ ਹੋਇਆ ਹੈਗਾ Mexico ਦੇ ਸੰਬੰਧ ਦੇ ਵਿੱਚ।
ਛੱਬੀ ਹੋਰ। ਹੂੰ ਜੀ ਹੂੰ ਹੂੰ
ਹੁਣ ਉਹਨਾਂ ਨੇ ਕਾਰਟਲ ਦੇ ਨਾਂ ਤਾਂ ਹੁਣ ਕੀ ਲੈਣੇ, ਕਿਉਂਕਿ ਉਹ ਕਿਸੇ ਇਹੋ ਜਿਹੇ ਵਿਅਕਤੀ ਨੇ ਸਾਰੀ ਜਾਣਕਾਰੀ ਦਿੱਤੀ ਹੈ। ਉਹ ਕਹਿੰਦਾ ਵੀ ਮੈਂ ਦੱਸ ਨਹੀਂ ਸਕਦਾ, ਪਰ ਮੇਰਾ ਨਾਮ ਵੀ ਗੁਪਤ ਰੱਖੋ।
ਹੂੰ। ਹੂੰ ਹੂੰ
ਉਹਨਾਂ ਨੇ ਕਿਸੇ ਇੱਕ ਪ੍ਰੈਸ ਨੂੰ ਜਾਣਕਾਰੀ ਦਿੱਤੀ ਹੈ।
ਚਲੋ ਛੱਬੀ ਜਿਹੜੇ ਵੱਡੇ ਅਸੀਂ ਕਹਿ ਸਕਦੇ ਜਿਹੜੇ ਮੋਸਟ ਵਾਂਟਡ ਸੀਗੇ ਉਹ ਸਾਰੇ।
ਹਾਂ, ਵੱਡੇ ਕਹਿ ਹੁਣ ਜੇ ਕੋਈ ਜਾਣਦਾ ਉਹ ਨਾਂ ਤਾਂ ਇੱਕ ਮੈਂ ਤੁਹਾਨੂੰ ਦੱਸ ਦਿੰਦਾ, ਇੱਕ ਦੋ ਨਾਂ ਤਾਂ, ਇੱਕ ਤਾਂ ਬੜਾ ਮਸ਼ਹੂਰ ਹੈ ਜੀ।
ਹੂੰ।
ਉਹਦੇ ਚ ਹੈ, ਉਹਦਾ ਨਾਂ ਹੈਗਾ ਐਬੀਗੇਲ ਗੋਂਜ਼ਾਲੇਜ਼ ਵੈਲੈਂਸੀਆ।
ਅੱਛਾ।
ਉਹਦੇ ਅਹ, ਇਹ ਲਾਸ ਕੁਇਨਸ ਗਰੁੱਪ ਦਾ ਲੀਡਰ ਹੈ।